ਕੋਲ ਜਦੋਂ ਪਹਿਲਾਂ ਗੀਤ ਆਉਂਦੇ, ਵੱਢ ਵਡਾਂਗਾ, ਮਾਰ ਕਟਾਈ, ਲਾ ਲਿਆ, ਚੱਕ ਲਓ, ਰੱਖ ਲਓ ਨਾ, ਉਹ ਆਉਂਦਾ।
ਤੁਹਾਡੀ ਸਿਹਤ ਦੇ ਅਕੋਰਡਿੰਗ ਆਉਂਦੇ।
ਹਾਂ, ਪਰ ਮੇਰੇ ਗੀਤ ਤੁਸੀਂ ਸੁਣੋ ਨਾ, ਮੇਰੇ ਗੀਤ ਮੈਸੇਜ ਆ ਜਾਂ ਰੋਮਾਂਸ ਆ ਉਹਨਾਂ 'ਚ, ਡੌਲਿਆਂ 'ਚ ਜਾਨ ਚਾਹੀਦੀ, ਹੈਲਥੀ ਮੈਸੇਜ ਆ, ਹਨਾ।
ਹੈਲਦੀ ਮੈਸੇਜ।
ਤੇ ਆਪਣਾ ਸੀਗਾ ਫੋਟੋ ਸ਼ੇਰ ਦੀ, ਹਨਾ, ਉਹ ਵੀ ਇੱਕ ਕਮਰਸ਼ੀਅਲ ਗੀਤ ਵੀ ਆ ਤੇ ਇੱਕ ਗੱਲਬਾਤ ਵੀ ਹੈ ਗੀਤ 'ਚ, ਹਨਾ।
ਗੱਲਬਾਤ ਵੀ, ਹਾਂਜੀ।
ਤੇ ਸੇਮ ਸਾਈਜ਼ ਆ।
ਹਾਂ, ਮੈਂ ਉਹ ਸੁਣ ਰਹੀ ਸੀ, ਉਹਦੇ ਵਿੱਚ ਡਾਈਟਿੰਗ ਦੀ ਗੱਲ ਤੁਸੀਂ ਉਦੋਂ ਕਰਤੀ ਹੈ ਕਿ ਤੂੰ ਫਿਕਰ ਕਰਦੀ ਡਾਈਟਿੰਗ ਦੀ, ਹੈ ਨਾ?
ਹਾਂ, ਦੇਖ ਲਓ। ਸੋ ਇਦਾਂ ਦੇ ਗੀਤ ਸਾਨੂੰ ਖੇਡ ਸਿਹਤ ਨਾਲ ਪ੍ਰੀਤਾਂ, ਫਿੱਟ ਰੱਖੀਏ ਤਬੀਤਾਂ, ਆ ਜਿਮ ਲਾਈਦਾ ਆ ਦਿਲ ਧੜਕਾਉਣ ਨੂੰ, ਹੈ ਜਿਹੜਾ ਤਿਆਰ ਕੁੱਤੀ ਪਾਉਣ ਨੂੰ।
ਹਾਂ, ਜੱਟ ਫੇਰਿਆ ਤਿਆਰ ਖੁੱਤੀ ਪਾਉਣ ਨੂੰ। ਹਾਂ।
ਹੁਣ ਮੇਰਾ ਇੱਕ ਗੀਤ ਆਇਆ ਸੀਗਾ ਵੀ ਮਿੱਤਰਾਂ ਨੂੰ ਸ਼ੌਂਕ ਬਸ ਫਿੱਟ ਰਹਿੰਦਾ, ਉਹ 'ਚ ਸਾਰਾ ਜਿਮ ਦਿਖਾ ਲਿਆ। ਤੇ ਮੈਂ ਇਹਨੂੰ ਹੁੰਦਾ ਵੀ ਮੈਂ ਜਿੱਥੇ ਅਸੀਂ ਹੋਰ ਕਮਰਸ਼ੀਅਲ ਗੀਤ ਗਾਉਣੇ ਆ, ਉੱਥੇ ਕੋਈ ਨਾ ਕੋਈ ਮੈਸੇਜ ਜਾਂਦਾ ਰਵੇ।
ਬਿਲਕੁਲ।
ਉਸ ਵੀਡੀਓ ਰਾਹੀਂ ਕੋਈ ਨਾ ਕੋਈ ਹੈਲਥੀ ਨਾਮੀ ਮੁੰਡਾ ਆ ਜਾਂਦਾ, ਕੋਈ ਕਬੱਡੀ ਪਲੇਅਰ ਆ ਜਾਂਦਾ ਵਿੱਚ, ਉਹ ਵੀਡੀਓ 'ਚ ਆਪਣੇ ਭਰਾ ਆ, ਸਾਰੇ ਜਾਣਦੇ ਆ, ਉਹਨਾਂ ਨੂੰ ਵਿੱਚ ਲੈ ਲਈਦਾ ਵੀਡੀਓ 'ਚ, ਉਹਦੇ ਨਾਲ ਫਿਰ ਹੋਰ ਮੈਸੇਜ ਕਨਵੇ ਹੁੰਦਾ ਵੀ ਯਾਰ ਆਹ ਸਟਾਰ ਆ ਪੰਜਾਬ ਦਾ।
ਸਟਾਰ ਆ, ਹਾਂ ਬਿਲਕੁਲ।
ਤੇ ਮੈਂ ਦੱਸਿਆ ਵੀ ਸਪੋਰਟਸ, ਸਿੰਗਿੰਗ ਇਹ ਫੀਲਡ ਆ ਜਿਹੜੇ ਇਹਦੇ ਵਿੱਚ ਹਾਂ ਤੁਸੀਂ ਸਕਸੈਸ ਆ ਤਾਂ ਤੁਸੀਂ ਸਟਾਰ ਹੀ ਆ, ਹਾਂ।
ਤੇ ਤੁਹਾਡਾ ਨਾਮ ਬਣਿਆ ਬਣੇਗਾ ਹੀ ਬਣੇਗਾ।
ਤੇ ਉਹ ਗੀਤਾਂ ਰਾਹੀਂ ਵੀ ਮੇਰਾ ਇਦਾਂ ਦਾ ਇਹ ਵਹਿਣ ਚੱਲਦਾ ਰਹਿੰਦਾ। ਤੇ ਸੋ ਮੇਰੇ ਵੱਲੋਂ ਗੀਤ ਇਦਾਂ ਦੇ ਹੁੰਦੇ ਆ। ਹਾਂ, ਮੇਰੇ ਇੱਕ ਦੁੱਕਾ ਗੀਤ ਹੈਗੇ ਆ, ਮੈਂ ਵੀ ਗਾਏ ਆ, ਮੈਂ ਉਹ ਤੋਂ ਮੁਨਕਰ ਨਹੀਂ ਹੁੰਦਾ, ਪਰ ਜ਼ਿਆਦਾ ਗੀਤ ਮੇਰੇ ਹੈਗੇ ਆ ਹੈਲਥੀ।
ਤੇ ਜਦੋਂ ਉਹ ਗੀਤ, ਉਹਨਾਂ ਗੀਤਾਂ ਬਾਰੇ ਸੋਚਦੇ ਹੋ ਤੇ ਇਦਾਂ ਹੁੰਦਾ ਕਿ ਕਿਉਂ ਗਾਏ, ਜਾਂ ਫਿਰ ਇਹ ਕਿ ਯਾਰ ਇਹ ਬੈਲੈਂਸ ਜਿਹੜਾ ਰੱਖਣਾ ਹੀ ਪੈਂਦਾ ਹੈ ਹਰ ਜਗ੍ਹਾ ਤੇ?
ਨਹੀਂ, ਬੈਲੈਂਸ ਰੱਖਣਾ ਪੈਂਦਾ ਜੀ, ਚੱਲਣਾ ਨਹੀਂ ਕੰਮ ਨਹੀਂ ਤਾਂ।
ਹਾਂ।
ਉਹ ਹੁਣ ਵੀ ਜਦੋਂ ਮੈਂ ਟਰਾਈ ਕਰਦਾ ਨਾ ਕੋਈ ਹੋਰ ਗੀਤ ਗਾਉਣ ਦੀ, ਹੁਣ ਵੀ ਜਿਹੜਾ ਸਾਡਾ ਮੇਰਾ ਤਾਂ ਮੀਕੇ ਦੇ ਆ ਰਿਹਾ ਨਾ ਗੀਤ, ਉਹ ਵੀ ਪੂਰੀ ਧੱਕ ਪੈਣੀ ਆ ਉਹਦੇ ਨਾਲ।
ਅੱਛਾ।
ਹਾਂ, ਪੂਰਾ ਉਹਦੇ ਵਿੱਚ ਘੈਂਟ ਗੱਲਾਂ ਆ, ਹਨਾ। ਉੱਦਾਂ ਨਹੀਂ ਕੋਈ ਵੀ ਕਿਸੇ ਨੂੰ ਮਾਰ ਦਿਓ, ਆਹ ਕਰ ਦਿਓ, ਉਹ ਵੱਢ ਦਿਓ, ਟੁੱਕ ਦਿਓ ਬੰਦਾ, ਹਨਾ, ਉਹ ਨੀਗਾ।
ਉਹ ਗੱਲਾਂ ਨਹੀਂ ਹੈ,
ਉਹਦੇ ਵਿੱਚ ਇੱਕ ਗੱਲ ਕਹੀ ਆ, ਹਰ ਬੰਦਾ ਕਹਿਣਾ ਚਾਹੁੰਦਾ ਵੀ ਮੈਂ ਯਾਰ ਹੈਗਾ, ਤੇ ਹੋਣਾ ਵੀ ਚਾਹੀਦਾ।
ਹੋਣਾ ਵੀ ਚਾਹੀਦਾ, ਬਿਲਕੁਲ।
ਤੇ ਆਪਾਂ ਪੰਜਾਬੀ ਆ, ਇਹਦੇ ਵਿੱਚ ਅਣਖ, ਇੱਜ਼ਤ, ਹਨਾ, ਤੇ ਘੈਂਟਪੁਣਾ ਹੋਣਾ ਚਾਹੀਦਾ। ਤੇ ਮੇਰੀ ਉਹ ਹੁੰਦੀ ਆ ਵੀ ਗੀਤਾਂ ਦੇ ਵਿੱਚ ਇਦਾਂ ਦਾ ਆਵੇ ਤੇ ਪੰਜਾਬ ਪੰਪ ਫੁੱਲ ਰਹੇ। ਹਾਂ, ਉਹ ਕੋਈ ਬੰਦਾ ਉਹਨੂੰ ਦੂਜੇ ਨਜ਼ਰੀਏ ਨਾਲ ਸੁਣਦਾ ਦੇਖਦਾ, ਉਹ ਅਲੱਗ ਮੈਟਰ ਆ। ਹੁਣ
ਇੱਕ ਜਦੋਂ ਤੁਸੀਂ ਲੋਕਾਂ ਦੇ ਵਿੱਚ ਆ ਜਾਂਦੇ ਹੋ, ਹੈ ਨਾ, ਉਸ ਵੇਲੇ ਕਈ ਵਾਰ ਅਣਖ ਜਿਹੜੀ ਹੈ ਉਹ ਸਾਈਡ ਤੇ ਵੀ ਰੱਖਣੀ ਪੈਂਦੀ ਹੈ। ਬੀਇੰਗ ਐਨ ਆਰਟਿਸਟ, ਜੇ ਤੁਹਾਡੀ ਫਿਜ਼ੀਕ ਦੀ ਵੀ ਗੱਲ ਕਰ ਲਈਏ, ਹੈ ਨਾ, ਤੁਹਾਡੀ ਤਾਂ ਬਾਡੀ ਇਦਾਂ ਦੀ ਕਿ ਬੰਦਾ ਵੈਸੇ ਹੀ ਸੋਚੇਗਾ ਕਿ ਯਾਰ ਅਣਖ ਇਹ 'ਚ ਹੈਗੀ ਹੈ।
ਹਾਂਜੀ ਜੀ ਜੀ, ਹੈਗੀ ਆ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।